ਛਠ ਪੂਜਾ ਤੇ ਗਈ 9 ਸਾਲਾ ਲੜਕੀ ਸਤਲੁਜ ਦਰਿਆ ਦੇ ਵਿੱਚ ਰੁੜ ਗਈ ਹੈ ਤੇ ਦੱਸਦੇ ਕਿ ਇਹ ਕਿ ਨਿਹੜਲੇ ਪਿੰਡ ਗੁਰੂਗੜ੍ਹ ਦੇ ਵਾਸੀ ਕਰਨ ਕੁਮਾਰ ਦੀ 9 ਸਾਲਾ ਬੱਚੀ ਅੰਸ਼ਲ ਕੁਮਾਰੀ ਛੱਟ ਪੂਜਾ ਦਾ ਮੱਥਾ ਟੇਕਣ ਦੇ ਲਈ ਸਤਲੁਜ ਦਰਿਆ ਤੇ ਜਾਂਦੀ ਹੈ ਤੇ ਪਾਣੀ ਦੇ ਤੇਜ਼ ਵਹਾਅ ਦੇ ਵਿੱਚ ਰੁੜੀ ਹੈ ਮਾਚੀਬੜਾ ਸਾਹਿਬ ਤੋਂ ਇਹ ਮਾੜੀ ਖਬਰ ਸਾਹਮਣੇ ਆ ਰਹੀ 10 ਅਕਤੂਬਰ ਨੂੰ ਸ਼ਾਮ ਦੇ ਸਮੇਂ ਆਪਣੇ ਪਰਿਵਾਰਕ ਮੈਂਬਰਾਂ ਦੇ ਨਾਲ ਨੇੜੇ ਹੀ ਵਗਦੇ ਸਤਲੁਜ ਦਰਿਆ ਦੇ ਵਿੱਚ ਛੱਟਮਾਤਾ ਦੀ ਪੂਜਾ ਕਰਨ ਦੇ ਲਈ ਗਈ ਸੀ ਪਰਿਵਾਰਕ ਮੈਂਬਰ ਪੂਜਾ ਕਰਦੇ ਨੇ ਜਦਕਿ ਚਾਰ ਬੱਚੇ ਸਤਲੁਜ ਦਰਿਆ ਦੇ ਪਾਣੀ ਦੇ ਵਿੱਚ ਨਹਾਉਣ ਲੱਗ ਪੈਂਦੇ ਨੇ ਲੜਕੀ ਦੇ ਪਿਤਾ ਦਾ ਇਹ ਕਹਿਣਾ ਹੈ ਕਿ ਜਦੋਂ ਬੱਚੇ ਤੇਜ਼ ਪਾਣੀ ਦੇ ਵਹਾਅ ਦੇ ਵਿੱਚ ਰੁੜਨ ਲੱਗਦੇ ਨੇ ਤਾਂ ਉਹਨਾਂ ਦੇ ਬਚਾਅ ਦੇ ਲੋ ਬੱਚਿਆਂ ਨੂੰ ਬਚਾਉਣ ਦੇ ਲਈ ਪਾਣੀ ਦੇ ਵਿੱਚ ਹੀ ਛਾਲ ਮਾਰ ਦਿੱਤੀ ਜਿਸ ਵੱਲੋਂ ਤਿੰਨ ਬੱਚੇ ਤਾਂ ਬਾਹਰ ਲਿਆਂਦੇ ਗਏ ਨੇ ਪਰ ਅੰਚਲ ਪਾਣੀ ਦੇ ਵਿੱਚ ਰੁੜ ਗਈ ਹੈ ਪਰਿਵਾਰਕ ਮੈਂਬਰ ਕਾਫੀ ਦੇਰ ਤੱਕ ਉਸ ਦੀ ਪਾਲ ਕਰਦੇ ਰਹੇ ਨੇ ਗੋਤਾ ਖੋਰ ਵੀ ਬੁਲਾਏ ਪਰ ਉਹਦਾ ਕੁਝ ਵੀ ਸਰਾਗ ਨਹੀਂ ਮਿਲ ਸਕਿਆ ਤਾਂ ਉਧਰ ਹੀ ਤਿਉਹਾਰ ਦੇ ਦਿਨ ਪਰਿਵਾਰ 'ਚ ਸੋਗ ਦੀ ਲਹਿਰ ਹੈ ਹਾਲਾਂਕਿ ਉਹਨਾਂ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਜਲਦ ਹੀ ਬੱਚੀ ਨੂੰ ਲੱਭਿਆ ਜਾਵੇ। ਕੀ ਨਾਮ ਹੈ ਤੁਹਾਡਾ? ਫੂਸਰਾਣੀ ਜੀ। ਲੜਕੀ ਕੀ ਲੱਗੀ ਸੀ ਤੁਹਾਡੀ? ਮੇਰੀ ਭਤੀਜੀ ਸੀ। ਕੀ ਗੱਲ ਬਤੁਜੀ? ਅਸੀਂ ਸੱਟ ਪੂਜਾ ਕਰਨਗੇ ਉੱਥੇ ਸਤਲੁਜ ਦਰਿਆ ਤੇ ਗਏ ਸੀਗੇ ਅਸੀਂ ਤਾਂ ਬਾ ਪਾਣੀ 'ਚ ਖੜੇ ਸੀਗੇ ਉਹ ਬਣਾਉਣ ਵੜ ਗਈ ਕਪੜੇ-ਕਪੜੇ ਖੋਲ ਕੇ ਤਿੰਨ ਜਾਕ ਹੋਰ ਵੀ ਸੀਗੇ ਉਹਦੇ ਨਾਲ ਉਹਨਾਂ ਨੂੰ ਤਾਂ ਕੱਢ ਲਿਆ ਉਹਨੇ ਮਾਸੜ ਨੇ ਉਹ ਰਹਿ ਗਈ ਪਿੱਛੇ ਹੀ ਅੱਗੇ ਨਿਕਲ ਗਈ ਉਹ ਮਿੱਟੀ ਦੇ ਥਾਰੇ ਤੇ ਦਰਿਆ ਦੇ ਥੱਲੇ ਡੱਪ ਗਈ ਉਹ ਤੁਹਾਡੇ ਸਾਹਮਣੇ ਹੋਇਆ ਸਰ ਹਾਂਜੀ ਅਸੀਂ ਦੇਖਿਆ ਦੋ ਬਾਰ ਉਹਨੂੰ ਹੱਥ ਉੱਪਰ ਚੱਕਦੀ ਨੂੰ ਉੱਥੇ ਗਏ ਫਿਰ ਉੱਥੇ ਲੱਭੀ ਨਹੀਂ ਹੈਗੀ ਹਾਂਜੀ ਦੀ ਮੰਗ ਕਰਦੇ ਹਾਂ ਅਸੀਂ ਮੰਗ ਕਰਦੇ ਹਾਂ ਕਿ ਸਾਡੇ ਭਤੀਜੇ ਨੂੰ ਸੇ ਤਿਰਸੇ ਤਿਲਬ ਕੇ ਦੇਵੇ ਕਿ ਅਸੀਂ ਸੰਤੋਖ ਕਰ ਲਈ ਆਪਣੇ ਭਤੀਜੇ ਦੇ ਕੇ ਕੀ ਨਾਮ ਕਰਨ ਗੁਮਾਰੀ ਫਿਰ ਕਿੰਡ ਗੁਡੂ ਬੜੀ ਕੀ ਗੱਲ ਬਾਤ ਹੈ ਹਲਵਾ ਜੀ ਇਹ ਹੋਈ ਹੈ ਵੀ ਮੈਂ ਇਸ ਛਾਮ ਨੂੰ ਮੁੱਠਾ ਟਿਕਣ ਗਈ 6 ਵਜੇ ਦਰਿਆ ਤੇ 7 ਵਜੇ ਦਰਿਆ ਤੇ ਉੱਥੇ ਹੀ ਬੱਚੀ ਨਹਾਉਣ ਲੱਗੀ ਇਹ ਆਪਣੇ ਕੰਮ ਕਰਾ ਚ ਲੱਗੇ ਸੀਗੇ ਚਾਰ ਬੱਚੇ ਸੀਗੇ ਤਿੰਨ ਤਾਂ ਖਿੱਚ ਲੈਣਾਂ ਨੇ ਜੀ ਉਹ ਜਿਹੜੀ ਮੇਰੀ ਬੇਟੀ ਸੀਗੀ ਉਹ ਵੀ ਰੇਤ 'ਚ ਆ ਗਈ ਜੀ ਪਾਣੀ ਵੱਧ ਦਰਿਆ 'ਚ ਉਹ ਰੇਤ 'ਚ ਲਾਂਗੀ ਗਾਹੀ ਬੋਚੇ ਉਹਦੀ ਕੋਸ਼ਿਸ਼ ਕਰੀ ਆ ਹਾਂਜੀ ਕਈ ਬੰਦੇ ਲੱਗੇ ਰਹੇ ਨੇਰੇ ਤੱਕ ਜੀ ਪਰ ਨਹੀਂ ਫਿਰ ਹਾਂਜੀ ਦੋ ਦਿਨ ਅਸੀਂ ਗੋਤਾ ਖੋਰ ਵੀ ਲਾਏ ਉਹ ਬੰਦੇ ਲੱਗੇ ਲੱਭਿਆ ਹਾਂਜੀ ਲੱਗੇ ਰਹੇ ਚੰ ਚਾਰ ਦਿਨ ਮਲੀ ਨਹੀਂ ਉਹ ਕਹਿੰਦੇ ਵੀ ਰੇਤੇ ਥੱਲੇ ਦੱਬੀ ਗਈ ਇਹ ਇੱਕ ਦੋ ਦਿਨ ਤੱਕ ਵੇਟ ਕਰੋ ਪਾਣੀ ਭਰੂਗਾ ਪੇਟ ਜੇ ਸ਼ਾਇਦ ਪਰ ਆਜਵੇ ਲਾਸ਼ ਜੀ ਕੋਸ਼ਿਸ਼ ਕਰਾਂਗੇ ਫੋਨ ਕਰਾਂਗੇ ਤੁਹਾਨੂੰ ਜੇ ਲਾਸ਼ ਆ ਗਈ ਤਿੰਨਾ ਬੇਟੀ ਬੇਟੀ ਦਾ ਅਚਲ ਕੁਮਾਈ ਕਿੰਨੇ ਬੱਚੇ ਮੋਰੋ ਹੀ 9 ਸਾਲ 9 ਸਾਲ ਕਿੰਨੇ ਬੱਚੇ ਨੇ ਚਾਰ ਆਈ ਦੋ ਬੇਟੇ ਆ ਦੋ ਬੇਟੀਆਂ ਜੀ ਮਨ ਕਰਕੇ ਬੋਲੋ ਜੀ ਜਸਨ ਮੰਗਦਾ ਇਹ ਵੀ ਸਾਡੀ ਅੱਛੀ ਲਾਸ਼ ਜੇ ਤੇ ਸਾਨੂੰ ਜੋ ਵੀ ਉਹ ਰਾਜਾ ਇਹ ਕਿਸ ਨੂੰ ਕੀ ਲੱਗਦੀ ਹੈ ਲੜਕੀ ਜਿਹੜੀ ਪੋਤੀ ਲੱਗਦੀ ਹੈ ਪੋਤੀ ਲੱਗਦੀ ਹੈ ਪਹਿਲਾ ਸੰਡੂ ਦਾ ਕੁੜੀ ਆ ਪੋਤੀ ਇਹ ਗੱਲ ਵਾਦੂਗੀ ਛੋਟ ਪੂਜੇ ਤੇ ਕੱਲ ਗਏ ਸੀ ਅਸੀਂ ਮੱਥਾ ਟੇਕਣੇ ਸ਼ਾਮ ਵੇਲੇ ਤੇ ਉੱਥੇ ਅਸੀਂ ਮੱਥਾ ਮੱਥਾ ਟੇਕਣ ਲੱਗੇ ਤੇ ਜਵਾਕ ਤਿੰਨੇ ਚਾਰੇ ਨਾਉਣ ਲੱਗੇ ਤੇ ਅਸੀਂ ਉਧਰ ਲੱਗੇ ਹੋਏ ਸੀਗੇ ਤੇ ਜਦ ਇਹਨਾਂ ਨੇ ਡੁੱਬਣ ਲੱਗ ਗਿਆ ਤੇ ਇੱਕ ਜਵਾਗ ਨੇ ਚਿੱਕਾ ਮਾਰਿਆ ਵੀ ਅਸੀਂ ਡੁੱਬ ਚੱਲੇ ਡੁੱਬ ਚੱਲੇ ਮੁਕੇ ਤੇ ਮੈਂ ਮजूद ਸੀਗਾ ਫਿਰ ਮੈਂ ਸੋਚਿਆ ਸਮਝਿਆ ਨਹੀਂ ਵਿਚਾਲ ਮਾਰ ਕੇ ਦੋ ਜਵਾਗ ਨੂੰ ਫੜ ਲਿਆ ਦੋ ਜਵਾਗ ਨੂੰ ਖਿੱਚ ਕੇ ਬਾਹਰ ਕੱਢਿਆ ਤੀਜੇ ਨੂੰ ਹੱਤ ਪਾ ਲਿਆ ਤੀਜੇ ਨੂੰ ਜੇ ਕੱਢਿਆ ਜਦੋਂ ਉਹ ਕੁੜੀ ਦੂਰ ਤੱਕ ਚੱਲੇ ਗਈ ਜਦ ਫਿਰ ਉਹਦੇ ਮਗਰ ਗਏ ਅਸੀਂ ਇੱਕ ਵਾਰੀ ਦਿਖਾਈ ਦਿੱਤੀ ਮੁੜ ਕੇ ਉਹ ਥੱਲੇ ਬਹਿ ਗਈ ਫਿਰ ਦਿਖਾਈ ਨਹੀਂ ਦਿੱਤੀ हां ਅਸੀਂ ਨੇਰੇ ਤੱਕ ਜੱਥਾ ਹੀ ਦਿਖਿਆ ਸਾਨੂੰ ਇਹ ਤੋਂ ਵੀ ਹੋਰ ਹੋ ਜਾਣਾ ਸੀ ਅਸੀਂ ਉੱਥੇ ਲੱਭੀ ਹਾਂਜੀ ਨਹੀਂ ਜੀ ਤੇ ਇਹ ਨਾਲ ਯਾਰ ਮਾਰਾ ਮੋਟੇ ਤੇੜਦੇ ਸੀ ਅਸੀਂ ਬਸ ਮਾਰਾ ਮੋਟਾ ਜਾਂਦੇ ਸੀ ਮਾਰਾ ਮੋਟਾ ਫਿਰ ਸਾਈਡ 'ਚ ਆ ਜਾਂਦੇ ਸੀ ਕਿੰਨੇ ਬੱਚੇ ਸੀ ਉੱਥੇ ਚਾਰ ਸੀਗਾ ਜੀ ਤਿੰਨ ਨੂੰ ਵਿਚਾਲਿਆ ਤਿੰਨ ਨੂੰ ਵਿਚਾਲਿਆ ਇੱਕ ਚਲੇ ਗਿਆ ਇੱਕ ਚਲੇ ਗਿਆ ਕੀ ਇੱਕ ਭਾਲ ਕੀਤੀ ਵੀ ਦੂਜਾ ਅੱਜ ਗੁੱਤੇ ਵਾਲੇ ਬੁਲਾਇਆ ਸੀ ਜੀ ਉੱਥੇ ਜਿੱਥੇ ਤੱਕ ਉਹ ਯਾਨੀ 2 ਕਿਲੋ 2 ਕਿਲੋਮੀਟਰ ਤੱਕ ਅੱਗੇ ਤੱਕ ਵੀ ਲੱਭੇ ਕਿਤੇ ਨਹੀਂ ਪਤਾ ਲੱਗਿਆ ਫਿਰ ਗੁੱਤੇ ਵਾਲੇ ਨੇ ਕਿਹਾ ਵੀ ਕੱਲ ਤੱਕ ਦੇਖ ਲਓ ਕਿਤੇ ਪਾਣੀ ਪੂਣੀ ਪਰਤੇ ਉੱਪਰ ਆ ਗਏ ਫਿਰ ਪਤਾ ਲੱਗ ਜਾਣਗੇ ਫਿਰ ਤੁਹਾਡੇ ਹਵਾਲੇ ਕਰ ਦਾਂਗੇ ባስኒ ያለ